ਮਿੱਤਰੋ, ਕਿਸਾਨ ਮੇਲੇ ਤੇ ਪਹੁੰਚੇ ਹੋਏ ਆ ਭੁੱਚੋ ਮੰਡੀ ਦੇ ਵਿੱਚ। ਬਾਈ ਲੱਖੇ ਦਾ ਨਾ ਬੇਟਾ ਇੰਨਾ ਕੁ ਮਤਲਬ ਇੰਟਰਸਟਿਡ ਬੰਦਾ ਇਹ ਯਾਰ, ਇਹਨੂੰ ਹਰ ਇੱਕ ਇੰਪਲੀਮੈਂਟ ਬਾਰੇ ਪਤਾ। ਤੇ ਆਪਾਂ ਇਹ ਤੋਂ ਜਾਣਕਾਰੀ ਲਵਾਂਗੇ। ਪੁੱਤ, ਜਿਹੜਾ ਇਹ ਪੀਂਘਾ ਗਾ, ਤੇ ਮੈਨੂੰ ਐ ਦੱਸ, ਜੇ ਕਿਸੇ ਸੱਜਣ ਨੇ ਕਰਵਾਉਣਾ ਹੋਵੇ ਕਿੰਨੇ ਦਿਨਾਂ 'ਚ ਬਣਾ ਕੇ ਦੇ ਦੋਗੇ?
ਹਾਂਜੀ। ਇਹ ਆਪਾਂ ਬਣਾ ਤਾਂ 2 ਦਿਨਾਂ 'ਚ ਹੀ ਦੇਵਾਂਗੇ।
ਹਾਂ।
ਜੇ ਕਿਸੇ ਬੰਦੇ ਨੇ ਲੇਟ ਲੈਣਾ ਹੋਵੇ ਤਾਂ ਉਹ ਵੀ ਕਰਕੇ ਦੇ ਦਿੰਦਾ।
ਅੱਛਾ।
ਅਸੀਂ ਰੰਗ ਤੋਂ ਪਹਿਲਾਂ, ਰੰਗ ਹੋਣ ਤੋਂ ਪਹਿਲਾਂ ਅਸੀਂ ਬੰਦੇ ਨੂੰ ਸੱਦਾਂਗੇ ਵੀ ਇੱਕ ਵਾਰ ਦੇਖ ਕੇ ਜਾਓ ਪੀਂਘਾ।
ਹਾਂ, ਇਹ ਬੰਦੇ ਦੀ ਖਾਸੀਅਤ ਹੈ, ਰੰਗ ਹੋਣ ਤੋਂ ਪਹਿਲਾਂ ਨਾ ਇੱਕ ਵਾਰੀ ਤੁਹਾਨੂੰ ਐਂ ਕਹਿਣਗੇ ਵੀ ਬਈ ਇਹ ਤੇ ਨਜ਼ਰ ਮਾਰ ਵੀ ਕੋਈ ਕਮੀ ਪੇਸ਼ੀ ਤੈਨੂੰ ਲੱਗਦੀ ਤਾਂ ਨਹੀਂ, ਆਪਣੇ ਵੱਲੋਂ ਇਹ ਛੱਡਦੇ ਨਹੀਂ। ਜੇ ਤੁਸੀਂ ਆ ਕੇ ਕਹਿਤਾ ਵੀ ਯਾਰ ਇੱਥੇ ਜੇ ਇੱਕ ਅੱਧੀ ਕੁੰਡੀ ਵੱਧ ਲੱਗ ਜੇ ਜਾਂ ਪੱਤੀ ਦਾ ਟੋਟਾ ਵੱਧ ਲੱਗ ਜੇ, ਰੰਗ ਬਾਅਦ ਚ ਕਰਨਗੇ, ਪਹਿਲਾਂ ਤੁਹਾਡੇ ਮਨ ਦੀਆਂ ਰੀਝਾਂ ਪੂਰੀਆਂ ਕਰਨਗੇ, ਤਸੱਲੀ ਕਰਾਉਣਗੇ। ਪੁੱਤ, ਜਿਹੜਾ ਆਹ ਪਿਆ ਕੀ ਚੀਜ਼ ਆ?
ਇਹ ਆਪਣਾ ਹਲ ਆ ਗਏ 15 ਸੈੱਟ ਹਲ ਫੋਲਡਿੰਗ ਵਾਲੇ।
ਅੱਛਾ, ਫੋਲਡਿੰਗ ਵਾਲੇ ਨੇ।
ਹਾਂਜੀ, ਫੋਲਡਿੰਗ ਹੁੰਦੇ ਆ ਪੂਰੇ ਤੇ 65,000 ਦੇ ਹੈਗੇ ਆ ਆਪਣੇ।
ਹਾਂ, 65,000 ਦੇ ਆ। ਇਹ 65,000 ਦੇ ਉਦਾਂ ਹੀ ਵੇਚਦੇ ਹੋ ਕਿ ਅੱਜ ਮੇਲੇ ਕਰਕੇ ਆ?
ਹਾਂਜੀ। ਹਾਂਜੀ, ਮੇਲੇ ਵਾਸਤੇ ਆਫਰ ਆਪਣਾ 6 ਦਿਨਾਂ ਵਾਸਤੇ ਆਪਣੇ।
ਆਫਰ ਆ। ਚੱਕੋ ਮਿੱਤਰੋ, 6 ਦਿਨਾਂ ਵਾਸਤੇ ਆਫਰ ਹੈ। ਜੇ ਅੱਜ ਮੇਲੇ ਤੇ ਤੁਸੀਂ ਨਹੀਂ ਪਹੁੰਚੇ ਨਾ, ਵੀਡੀਓ ਵੇਖਦੇ ਹੋ, ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਬੁਕਿੰਗ ਵੀ ਕਰਵਾ ਸਕਦੇ ਹੋ। ਤੁਹਾਨੂੰ ਮੇਲੇ ਵਾਲਾ ਰੇਟ ਯਾਨੀ ਕਿ 65,000 ਦੇ ਮਿਲੂ, ਹਨਾ?
ਇਹਦਾ ਵੀ ਆਪਾਂ ਰੰਗ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਸੱਦਾਂਗੇ ਜਾਂ ਰੰਗ ਤੋਂ ਬਾਅਦ ਵੀ।
ਰੰਗ ਤੋਂ ਪਹਿਲਾਂ ਇੱਕ ਵਾਰੀ ਚੈੱਕ ਆਪਾਂ ਹਰ ਇੱਕ ਇੰਪਲੀਮੈਂਟ ਕਰਾਉਣੇ ਆ।
ਹਾਂਜੀ।
ਤੇ ਜਿਹੜਾ ਉਹ ਪਿਆ, ਉਹ ਉਧਰਲੇ ਪਾਸੇ ਪਿਆ ਵੀ ਆਹ ਕੀ ਚੀਜ਼ ਆ ਜਿਹੜੀ ਆਹ ਪਈ ਆ?
ਇਹ ਆਪਣੇ ਜਿੰਦਰੇ ਹੈਗੇ।
ਇਹ ਜਿੰਦਰਾ ਗਾ।
ਹਾਂਜੀ।
ਓਕੇ, ਤੇ ਇਹਦਾ ਕੀ ਰੇਟ ਆ ਮੇਲੇ ਦਾ ਅੱਜ?
ਇਹਦਾ 15,000।
15,000। ਇਹ ਵੀ ਜੇ ਕੋਈ ਹਫ਼ਤੇ ਤੋਂ ਪਹਿਲਾਂ ਪਹਿਲਾਂ ਬੁਕਿੰਗ ਕਰਵਾਉਂਦਾ 15,000 ਹੀ।
ਹਾਂਜੀ, ਉਹਦੀ ਬਸ ਸਾਰੇ ਜਿਵੇਂ ਕਿ ਆਪਣੇ ਟਰਾਲੇ ਆ, ਹਲ, ਖੇਤੀ ਦੇ ਬਾੜੇ, ਉਹ ਸਾਰੇ ਆਪਾਂ ਇੱਕ ਵਾਰ ਸੇਲ ਇਹਦੇ ਵਿੱਚ ਹੀ ਹੈ ਕਿਸਾਨ ਦੇ।
ਹਾਂ ਹਾਂ, ਡਿਸਕਾਊਂਟ ਦਵਾਂਗੇ ਇਸ ਵਾਰ।
ਹਾਂਜੀ, ਡਿਸਕਾਊਂਟ।
ਲੈ ਮਿੱਤਰੋ, ਪਹਿਲੀ ਵਾਰ ਬਾਈ ਉਹਨਾਂ ਨੇ ਮੇਲਾ ਲਾਇਆ ਤੇ ਪਹਿਲੀ ਵਾਰੀ ਡਿਸਕਾਊਂਟ ਦਿੱਤੇ ਆ। ਇਹ ਡਿਸਕਾਊਂਟ ਪੂਰਾ ਹਫਤਾ ਚੱਲਣੇ ਆ। ਜੇ ਤੁਸੀਂ ਵੀਡੀਓ ਵੇਖ ਰਹੇ ਹੋ ਨਾ, ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ ਜਿਹੜਾ ਰੇਟ ਅੱਜ ਮੇਲੇ ਦਾ ਬਾਈ ਉਹਨਾਂ ਦਾ ਡਿਸਕਾਊਂਟ ਕਰਕੇ ਆ, ਇਹੀ ਰੇਟ ਦੇ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਤੇ ਤੁਹਾਡਾ ਨਾਮ ਕੀ ਆ?
ਕਾਰਤਿਕ ਸਿੰਘ।
ਨਾਮ ਬਾਈ ਦਾ ਕਾਰਤਿਕ ਹੈ। ਤੈਨੂੰ ਹੀ ਫੋਨ ਕਰਨ ਕਿ ਲੱਖੇ ਨੂੰ ਲਾਉਣ?
ਮੇਰੇ ਡੈਡੀ ਨੂੰ।
ਇਹਦੇ ਡੈਡੀ ਨੂੰ ਫੋਨ ਲਾ ਲਿਓ, ਨੰਬਰ ਇਹਦੇ ਡੈਡੀ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ।